ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਥੋੜਾ ਸਮਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਸਰਦਾਰ ਬਲਦੇਵ ਸਿੰਘ ਮੁੱਟਾ ਪਹੁੰਚੇ ਹੋਏ ਹਨ, ਉਹਨਾਂ ਦੇ ਵਿਚਾਰ ਦਸ ਪੰਦਰਾਂ ਮਿੰਟ ਵਾਸਤੇ ਸੁਣਨੇ ਹਨ। ਕਿਰਪਾ ਕਰਕੇ ਥੋੜਾ ਸਮਾਂ ਬੈਠੇ ਰਹੋ, ਬਾਅਦ ਵਿੱਚ ਲੰਗਰ ਛਕ ਲੈਣਾ। ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਵਡਮੁੱਲੇ ਵਿਚਾਰ ਸਰਵਣ ਕਰਨੇ ਹਨ। ਦਸ ਪੰਦਰਾਂ ਮਿੰਟ ਤੱਕ ਬਸ ਇੰਨਾ ਸਮਾਂ ਉਹਨਾਂ ਨੇ ਲੈਣਾ ਹੈ। ਸਰਦਾਰ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਦੇਵ ਸਿੰਘ ਮੁੱਟਾ, ਜੋ ਕਿ ਪੰਜਾਬੀ ਕਮਿਊਨਿਟੀ ਲਈ ਸਮਾਜ ਸੇਵਾ ਦਾ ਕੰਮ ਕਰਦੇ ਹਨ, ਉਹਨਾਂ ਨੇ ਚਾਲੀ ਸਾਲ ਪਹਿਲਾਂ ਇਹ ਸੋਸ਼ਲ ਵਰਕ ਦਾ ਕੰਮ ਸ਼ੁਰੂ ਕੀਤਾ ਬਰੈਂਪਟਨ ਤੋਂ। ਉਹਨਾਂ ਦੇ ਬਰੈਂਪਟਨ ਵਿੱਚ ਇਸ ਵੇਲੇ ਛੇ ਦਫ਼ਤਰ ਹਨ, ਜਿੱਥੋਂ ਪੰਜਾਬੀ ਕਮਿਊਨਿਟੀ ਨੂੰ ਵੱਖ-ਵੱਖ ਸੇਵਾਵਾਂ ਦੇ ਰਹੇ ਹਨ। ਹਜ਼ਾਰਾਂ ਲੋਕ ਉਹਨਾਂ ਦੇ ਇਹਨਾਂ ਦਫ਼ਤਰਾਂ ਤੋਂ ਸੇਵਾਵਾਂ ਲੈ ਕੇ ਫਾਇਦਾ ਲੈ ਰਹੇ ਹਨ। ਇਹਨਾਂ ਦੇ ਹੋਰਨਾਂ ਦੇਸ਼ਾਂ ਵਿੱਚ ਵੀ ਇਹਨਾਂ ਦੇ ਆਫਿਸ ਹਨ, ਜਿਵੇਂ ਆਸਟ੍ਰੇਲੀਆ, ਮੈਨੀਟੋਬਾ, ਹੋਰਨਾਂ ਦੇਸ਼ਾਂ ਵਿੱਚ ਵੀ ਇਹ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਇਹ ਮੇਨ ਤਿੰਨ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਪਹਿਲਾ ਮੈਂਟਲ ਹੈਲਥ, ਦੂਜਾ ਲੋਕਾਂ ਨੂੰ ਨਸ਼ੇ ਬਾਰੇ ਜਾਗਰੂਕ ਕਰਨਾ, ਤੀਜਾ ਇਹ ਬਜ਼ੁਰਗਾਂ ਨੂੰ ਵੱਖ-ਵੱਖ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਇਹ ਕੰਮ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਸਰਦਾਰ ਸਰਦਾਰ ਬਲਦੇਵ ਸਿੰਘ ਜੀ ਮੁੱਟਾ ਇਹ ਐਡਮਿੰਟਨ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਨ। ਅੱਜ ਤਿੰਨ ਵਜੇ ਤੋਂ ਪੰਜ ਵਜੇ ਤੱਕ ਬਜ਼ੁਰਗਾਂ ਦੀ ਸੁਸਾਇਟੀ ਵਿੱਚ ਇੱਕ ਸੈਮੀਨਾਰ ਕੀਤਾ ਜਾ ਰਿਹਾ ਹੈ ਭਾਈ ਸਾਹਿਬ ਵੱਲੋਂ ਕਿ ਬੱਚਿਆਂ ਨੂੰ ਯੋਗ ਇਨਸਾਨ ਕਿਵੇਂ ਬਣਾਇਆ ਜਾ ਸਕੇ। ਇਹਨਾਂ ਦਾ ਇਸ਼ਤਿਹਾਰ ਬਾਹਰ ਵੀ ਬੋਰਡ ਤੇ ਲੱਗਾ ਹੋਇਆ ਹੈ। ਵਧੇਰੇ ਜਾਣਕਾਰੀ ਤੁਸੀਂ ਉੱਥੋਂ ਵੀ ਉਸ ਇਸ਼ਤਿਹਾਰ ਨੂੰ ਪੜ੍ਹ ਕੇ ਜਾਣਕਾਰੀ ਲੈ ਸਕਦੇ ਹੋ। ਮੈਂ ਹੁਣ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਸਰਦਾਰ ਬਲਦੇਵ ਸਿੰਘ ਜੀ ਮੁੱਟਾ, ਉਹ ਸੰਗਤਾਂ ਨੂੰ ਆਪਣੇ ਵਡਮੁੱਲੇ ਵਿਚਾਰ ਪੇਸ਼ ਕਰਨ। ਉਹਨਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਆਉਣ ਤੇ ਜੀ ਆਇਆਂ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਦਸ ਮਿੰਟ ਬੋਲਣ ਦਾ ਟਾਈਮ ਦਿੱਤਾ।
ਅ, ਮੇਰਾ ਜਿਹੜਾ ਅ, ਅੱਜ ਦਾ ਜਿਹੜਾ ਦਸ ਮਿੰਟ ਦਾ ਜਿਹੜਾ ਟਾਈਮ ਆ, ਮੈਂ ਬੱਚਿਆਂ ਦੇ ਪਰਵਰਿਸ਼ ਬਾਰੇ ਤੁਹਾਡੇ ਨਾਲ ਕੁਛ ਅ, ਜਿਹੜੀਆਂ ਅ, ਚੀਜ਼ਾਂ ਮੈਨੂੰ ਅਨੁਭਵ ਹੁੰਦੀਆਂ, ਜਿਹੜੀਆਂ ਚੀਜ਼ਾਂ ਤੇ ਮੇਰੇ ਨਾਲ ਅ, ਮਾਪੇ ਵਿਚਾਰ ਵਟਾਂਦਰਾ ਕਰਦੇ ਆ, ਉਹਦੇ ਬਾਰੇ ਮੈਂ ਤੁਹਾਡੇ ਨਾਲ ਸੰਖੇਪ ਦੇ ਵਿੱਚ ਅ, ਗੱਲ ਕਰਨੀ ਚਾਹੁੰਦਾ। ਤੇ ਮੈਂ ਉਮੀਦ ਕਰਦਾ ਕਿ ਅਗਰ ਤੁਹਾਡੇ ਕੋਲੇ ਅੱਜ ਅ, ਅ- ਅਗਰ ਤੁਹਾਡੇ ਕੋਲੇ ਅੱਜ ਟਾਈਮ ਹੈਗਾ ਤਿੰਨ ਤੋਂ ਪੰਜ ਵਜੇ, ਤੇ ਤੁਸੀਂ ਉੱਥੇ ਥੋੜ੍ਹਾ ਜਿਹਾ ਆਪਾਂ ਡਿਟੇਲ ਦੇ ਵਿੱਚ ਗੱਲ ਕਰ ਸਕਦੇ ਹਾਂ। ਇੱਕ ਜਿਹੜਾ ਆਮ ਤੌਰ ਤੇ ਜਿਹੜਾ ਅਪ- ਅ, ਅ, ਆਪਣੇ ਕਮਿਊਨਿਟੀ ਦੇ ਵਿੱਚ ਜਿਹੜੀ ਬੱਚਿਆਂ ਦੇ ਰਿਲੇਟਡ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਉਹਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਕੁਐਸਚਨ ਮੈਨੂੰ ਪੁੱਛਿਆ ਜਾਂਦਾ, ਉਹ ਇਹ ਹੈ ਕਿ ਸਾਡੇ ਬੱਚੇ ਸਾਨੂੰ ਸੁਣਦੇ ਨਹੀਂ। ਜਦੋਂ ਆਪਾਂ, ਚਾਹੇ ਉਹ ਬੱਚਾ ਛੋਟਾ, ਚਾਹੇ ਉਹ ਵੱਡੀ ਉਮਰ ਦਾ, ਚਾਹੇ ਉਹ ਟੀਨੇਜਰ ਬਣ ਚੁੱਕਿਆ, ਮਾਪਿਆਂ ਨੂੰ ਇਹ ਬੜੀ ਪਰੇਸ਼ਾਨੀ ਰਹਿੰਦੀ ਆ ਕਿ ਸਾਡਾ ਬੱਚਾ ਸਾਨੂੰ ਸੁਣਦਾ ਨਹੀਂ। ਉਹਦੇ ਤਕਰੀਬਨ ਛੇ ਵੱਡੇ ਕਾਰਨ ਆ ਬੱਚਾ ਕਿਉਂ ਨਹੀਂ ਸੁਣਦਾ, ਤੇ ਅੱਜ ਆਪਾਂ ਤਿੰਨ ਤੋਂ ਪੰਜ ਵਜੇ ਉਹਦੇ 'ਚ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਇਸ ਚੀਜ਼ ਦੇ ਬਾਰੇ ਜਾਣਕਾਰੀ ਦੇਵਾਂਗੇ ਕਿ ਮਾਪੇ ਕੀ ਕਰ ਸਕਦੇ ਆ ਕਿ ਬੱਚਾ ਸੁਣੇ। ਕਿਉਂਕਿ ਉਦੋਂ ਜਦੋਂ ਮੁਸ਼ਕਲਾਂ ਆਪਾਂ ਨੂੰ ਉਦੋਂ ਆਉਂਦੀਆਂ ਜਦੋਂ ਬੱਚਾ ਮਾਪੇ ਆਪਣੇ ਬੱਚੇ ਨੂੰ ਸਹੀ ਰਾਹ ਤੇ ਪਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬੱਚਾ ਅੱਗਿਓਂ ਕੋਈ ਠੋਸ ਜਵਾਬ ਨਹੀਂ ਦਿੰਦਾ ਕਿ ਮੈਂ ਸੁਣ ਲਈ ਗੱਲ, ਮੈਂ ਸਮਝ ਲਈ ਤੇ ਮੈਂ ਹੁਣ ਉਹ ਗੱਲਾਂ ਨਹੀਂ ਕਰੂੰਗਾ ਜਿਹਦੇ ਉੱਤੇ ਮਾਪਿਆਂ ਨੂੰ ਅ, ਦੁੱਖ ਹੁੰਦਾ ਤੇ ਜਿਹਦੇ ਤੇ ਮਾਪਿਆਂ ਨੂੰ ਪਰੇਸ਼ਾਨੀ ਹੁੰਦੀ ਆ। ਇਹ ਮਾ- ਮਾਪਿਆਂ ਨੂੰ ਇਹ ਪਤਾ ਨਹੀਂ ਲੱਗਦਾ, ਤੇ ਉਦੋਂ ਫਿਰ ਮਾਪਿਆਂ ਨੂੰ ਫਿਰ ਇੱਕ ਵਾਰੀ ਅਗਲੇ ਦਿਨ ਜਾਂ ਅਗਲੇ ਹਫਤੇ ਜਦੋਂ ਬੱਚਾ ਫਿਰ ਉਹੀ ਗਲਤੀ ਦੁਹਰਾਉਂਦਾ, ਮਾਪਿਆਂ ਨੂੰ ਬੜੇ ਪਰੇਸ਼ਾਨੀ ਹੁੰਦੀ ਆ ਵੀ ਪਿਛਲੇ ਹਫਤੇ ਤਾਂ ਅਸੀਂ ਤੈਨੂੰ ਦੱਸ ਕੇ ਹਟੇ ਆ, ਇਸ ਹਫਤੇ ਤੂੰ ਉਹੀ ਗਲਤੀ ਮੁੜ ਕੇ ਫੇਰ ਕਰਤੀ। ਸੋ ਉਹਦੇ ਪੰਜ ਚੀਜ਼ਾਂ ਜਿਹੜੀਆਂ ਆ, ਦੇਖਣ ਵਾਲੀਆਂ ਹੁੰਦੀਆਂ ਬੱਚਿਆਂ ਦੀ ਪਰਸਨੈਲਿਟੀ 'ਚ। ਜਦੋਂ ਤੁਸੀਂ ਗੱਲ ਕਰਦੇ ਹੋ, ਉਦੋਂ ਬੱਚੇ ਦੀ ਪਰਸਨੈਲਿਟੀ ਦੇਖਣੀ ਬਹੁਤ ਜ਼ਰੂਰੀ ਆ। ਮਿਸਾਲ ਦੇ ਤੌਰ ਤੇ ਜਿਹੜਾ ਪਹਿਲਾ ਇਸ਼ੂ ਸਾਈਕੋਲੋਜੀ ਦੇ ਵਿੱਚ ਆਉਂਦਾ, ਖਾਸ ਕਰਕੇ ਜਦੋਂ ਬੱਚਿਆਂ ਦੀ ਅ, ਆਪਾਂ ਪਰਸਨੈਲਿਟੀ ਨੂੰ ਐਨਾਲਾਈਜ਼ ਕਰਦੇ ਹਾਂ, ਉਹ ਇਹ ਹੈਗਾ ਕਿ ਕੀ ਬੱਚੇ ਬੱਚੇ ਦੇ ਵਿੱਚ ਨਿਮਰਤਾ ਭਰਿਆ ਗੁੱਸਾ ਮੌਜੂਦ ਹੈ ਕਿ ਨਹੀਂ। ਨਿਮਰਤਾ ਭਰਿਆ ਗੁੱਸਾ ਕੀ ਹੁੰਦਾ ਬੱਚੇ 'ਚ? ਜਦੋਂ ਬੱਚਾ ਨੀਵੀਂ ਪਾ ਕੇ ਮਾਪਿਆਂ ਦੇ ਸਾਹਮਣੇ ਖੜ ਜਾਂਦਾ ਤੇ ਬਿਲਕੁਲ ਕੁਝ ਬੋਲਦਾ ਨਹੀਂ, ਨਾ ਹਾਂ ਕਹਿੰਦਾ, ਨਾ ਨਾ ਕਹਿੰਦਾ, ਨਾ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ, ਉਹ ਸਿਰਫ ਨੀਵੀਂ ਪਾ ਕੇ ਬੈਠਦਾ। ਤੇ ਤੁਸੀਂ ਆਖਰ ਥੱਕ ਜਾਂਦੇ ਹੋ ਉਹਨੂੰ ਬੋਲ ਬਾਲ ਕੇ, ਤੇ ਫਿਰ ਤੁਸੀਂ ਉਹਨੂੰ ਕਹਿੰਦੇ ਹੋ ਵੀ ਪੁੱਤ, ਤੈਨੂੰ ਸਮਝ ਆ ਗਿਆ, ਹੁਣ ਤੂੰ ਇਹ ਗੱਲ ਨਹੀਂ ਕਰਨੀ। ਤੇ ਉਹਨੂੰ ਕਹਿੰਦੇ ਵੀ ਜਵਾਬ ਤਾਂ ਦੇ ਦੇ। ਉਹ ਕਹਿੰਦਾ ਹਾਂਜੀ। ਸਮਝ ਆ ਗਿਆ ਤੁਸੀਂ? ਉਹ ਕਹਿ ਦਿੰਦਾ ਹਾਂਜੀ। ਓਕੇ, ਫੇਰ ਤਾਂ ਨਹੀਂ ਤੂੰ ਕਰੇਂਗਾ? ਉਹ ਕਹਿੰਦਾ ਨਹੀਂ ਜੀ। ਤੇ ਫਿਰ ਚੱਲ ਹੁਣ ਤੂੰ ਜਾ।
ਇਹਨੂੰ ਆਪਾਂ ਕਹਿੰਦੇ ਆ ਨਿਮਰਤਾ ਭਰਿਆ ਗੁੱਸੇ ਦੇ ਅੰਦਾਜ਼ ਦੇ ਵਿੱਚ ਬੱਚੇ ਨੇ ਤੁਹਾਡੀ ਗੱਲ ਅਣਸੁਣੀ ਕੀਤੀ। ਉਹ ਬਿਲਕੁਲ ਨਿਮਰਤਾ ਸਹਿਤ ਆ, ਉਹਨੇ ਕੋਈ ਤੁਹਾਡੇ ਨਾਲ ਲੜਾਈ ਝਗੜਾ ਨਹੀਂ ਕੀਤਾ, ਪਰ ਗੱਲ ਨਹੀਂ ਸੁਣੀ। ਹੁਣ ਜੇ ਇਹ ਤੁਹਾਡੇ ਬੱਚੇ ਦਾ ਵਤੀਰਾ, ਤਾਂ ਆਪਾਂ ਨੂੰ ਇਹਨੂੰ ਚੇਂਜ ਕਰਨਾ ਪਊਗਾ, ਕਿਉਂਕਿ ਜਦ ਤੱਕ ਤੁਸੀਂ ਇਹਨੂੰ ਚੇਂਜ ਨਹੀਂ ਕਰੋਗੇ, ਉਹ ਤੁਹਾਡੀ ਗੱਲ ਨਹੀਂ ਸੁਣਨ ਵਾਲਾ, ਚਾਹੇ ਉਹ ਬੱਚਾ ਪੰਜ ਸਾਲ ਦਾ ਤੇ ਚਾਹੇ ਉਹ ਅਠਾਰਾਂ ਸਾਲ ਦਾ। ਦੂਜੀ ਚੀਜ਼ ਇਹ ਆ ਕਿ ਜਿਹੜੀ ਗੱਲਾਂ ਦੇ ਵਿੱਚ ਬੱਚੇ ਦੀ ਦਿਲਚਸਪੀ ਆ, ਕੀ ਉਹਨਾਂ ਗੱਲਾਂ ਦੇ ਵਿੱਚ ਤੁਹਾਡੀ ਵੀ ਦਿਲਚਸਪੀ ਆ? ਜੇ ਤੁਹਾਡੀ ਦਿਲਚਸਪੀ ਕਿਸੇ ਹੋਰ ਚੀਜ਼ 'ਚ ਆ ਔਰ ਬੱਚੇ ਦੀ ਦਿਲਚਸਪੀ ਕਿਸੇ ਹੋਰ ਚੀਜ਼ 'ਚ ਆ, ਉਹ ਤੁਹਾਡੀ ਗੱਲ ਨਹੀਂ ਸੁਣੂਗਾ। ਸੋ ਇਹਦੇ ਤੋਂ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਕੋਈ ਜ਼ਰੂਰੀ ਨਹੀਂਗਾ ਕਿ ਜਿਹੜੀ ਚੀਜ਼ 'ਚ ਬੱਚੇ ਦੀ ਦਿਲਚਸਪੀ ਹੋਵੇ ਤੁਸੀਂ ਉਸ ਚੀਜ਼ ਨਾਲ ਐਗਰੀ ਕਰਨਾ, ਇਹ ਕੋਈ ਜ਼ਰੂਰੀ ਨਹੀਂ। ਲੇਕਿਨ ਇਹ ਦੱਸਣਾ ਉਹਨੂੰ ਕਿ ਹਾਂ, ਮੈਂ ਤੈਨੂੰ ਸੁਣਦਾ, ਮੈਨੂੰ ਪਤਾ ਵੀ ਤੇਰੇ 'ਚ ਕਿਹੜੀ ਦਿਲਚਸਪੀ ਆ, ਇਹਦੇ ਨਾਲ ਤੁਹਾਡੀ ਮਾਨਸਿਕ ਨੇੜਤਾ ਬੱਚੇ ਦੇ ਨਾਲ ਜ਼ਿਆਦਾ ਬਣ ਜੂਗੀ। ਉਹ ਜਦੋਂ ਤੁਸੀਂ ਉਹਨੂੰ ਕੁਝ ਕਹੋਗੇ, ਜਿਹੜੀ ਚੀਜ਼ ਉਹ ਨਹੀਂ ਐਗਰੀ ਕਰਦਾ, ਉਹਦੇ ਵੀ ਸੁਣਨ ਦੇ ਵਿੱਚ ਉਹਦੀ ਜਾਣੀ ਇਨਕਰੀਜ਼ਡ ਇਨਵੋਲਵਮੈਂਟ ਹੋਊਗੀ। ਤੀਜੀ ਚੀਜ਼ ਜਿਹੜੀ ਅੱਜ ਕੱਲ੍ਹ ਬੱਚੇ ਜਿਹੜੀ ਸਟਰਗਲ ਕਰ ਰਹੇ ਆ ਔਰ ਜਿਹੜੀ ਮਾਪਿਆਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ, ਉਹ ਹੈਗਾ ਕਿ ਬੱਚੇ ਦਾ ਲੇਟ ਸੌਣਾ ਤੇ ਲੇਟ ਉੱਠਣਾ, ਤੇ ਦੂਸਰੀ ਚੀਜ਼ ਬੱਚੇ ਦਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਜਾਣਾ ਮਾਪਿਆਂ ਨੂੰ ਬੜੀ ਪਰੇਸ਼ਾਨੀ ਕਰਦਾ। ਹੁਣ ਇਹ ਜਿਹੜੀਆਂ ਦੋ ਗੱਲਾਂ ਇਹ ਅਨੁਸ਼ਾਸਨ ਦੇ ਵਿੱਚ ਆਉਂਦੀਆਂ ਕਿ ਤੁਸੀਂ ਬੱਚੇ ਨੂੰ ਕਿਸ ਤਰੀਕੇ ਨਾਲ ਉਹਦਾ ਡਿਸਪਲਿਨ ਕੀਤਾ। ਅਗਰ ਤੁਸੀਂ ਉਹਦਾ ਡਿਸਪਲਿਨ ਕੁਛ ਇਸ ਤਰ੍ਹਾਂ ਕੀਤਾ ਕਿ ਉਹ ਤੁਹਾਡੀ ਗੱਲ ਮੰਨਦਾ ਤੇ ਉਹ ਇਸ ਚੀਜ਼ ਨੂੰ ਐਕਸੈਪਟ ਕਰਦਾ ਕਿ ਹਾਂ, ਮੈਂ ਦਸ ਕੁ ਵਜੇ ਸੌਂ ਜਾਂ, ਫਿਰ ਮੈਂ ਸਵੇਰੇ ਉੱਠ ਸਕਦਾ, ਫਿਰ ਤਾਂ ਤੁਹਾਡੀ ਪ੍ਰੋਬਲਮ ਨਹੀਂ ਆਣੀ। ਲੇਕਿਨ ਅਗਰ ਅਗਰ ਉਹ ਤੁਹਾਡੇ ਕਹਿਣ ਦੇ ਬਾਵਜੂਦ ਵੀ ਹੌਲੀ ਹੌਲੀ ਕਰਕੇ ਗਿਆਰਾਂ ਬਾਰਾਂ ਵਜਾ ਦਿੰਦਾ ਤੇ ਫਿਰ ਉਹ ਸਵੇਰੇ ਉੱਠ ਕੇ ਸਕੂਲ ਨਹੀਂ ਜਾ ਸਕਦਾ, ਹੁਣ ਉਹਦੀਆਂ ਮੁਸ਼ਕਲਾਂ ਵਧਣ ਲੱਗ ਜਾਣਗੀਆਂ। ਸੋ ਕੁਐਸਚਨ ਤੁਹਾਡੇ ਜਿਹੜੀ ਜਿਹੜੀ ਤੁਸੀਂ ਉਹਦੇ ਬੱਚੇ ਦੇ ਨਾਲ ਗੱਲ ਕਰਨੀ ਆ, ਤੁਸੀਂ ਬੱਚੇ ਦੇ ਨਾਲ ਇਹ ਗੱਲ ਨਹੀਂ ਕਰਨੀ ਵੀ ਪੁੱਤ ਤੂੰ ਛੇਤੀ ਸੌਂ ਜਿਆ ਕਰ, ਫਿਰ ਤੂੰ ਸਵੇਰੇ ਉੱਠ ਖੜੇਗਾ ਤੇ ਇਸ ਕਰਕੇ ਇਹ ਚੰਗਾ ਹੁੰਦਾ। ਆਪਣੇ ਬਜ਼ੁਰਗ ਵੀ ਕਹਿੰਦੇ ਸੀ ਵੀ ਸਾਝਰੇ ਸੌਂ ਜਿਆ ਕਰੋ, ਸਾਝਰੇ ਉੱਠ ਖੜਿਆ ਕਰੋ, ਉਹਦੇ ਨਾਲ ਤੁਹਾਡੇ ਕੰਮ ਹੋ ਜਾਂਦੇ ਆ। ਇਹ ਗੱਲਾਂ ਇਹਨਾਂ ਕੈਨੇਡੀਅਨ ਜੰਮਪਲ ਬੱਚਿਆਂ ਦੇ ਦਿਮਾਗ ਦੇ ਵਿੱਚ ਨਹੀਂ ਪੈਂਦੀਆਂ। ਆਪਾਂ ਨੂੰ ਗੱਲ ਕੀ ਕਰਨੀ ਚਾਹੀਦੀ ਆ ਕਿ ਬੇਟੇ, ਜੇ ਆਪਾਂ as a human being disciplined ਨਹੀਂ ਹੋਵਾਂਗੇ, ਕਿਸੇ ਅਨੁਸ਼ਾਸਨ 'ਚ ਨਹੀਂ ਰਵਾਂਗੇ, ਅਸੀਂ ਤਰੱਕੀ ਨਹੀਂ ਕਰ ਸਕਦੇ। ਤੂੰ ਜਿਹੜਾ ਵੀ ਕੁਝ ਕਰਨਾ ਚਾਹਨਾ, ਉਹਦੇ ਵਿੱਚ ਤੈਨੂੰ ਡਿਸਪਲਿਨ 'ਚ ਰਹਿਣਾ ਪਊਗਾ, ਚਾਹੇ ਉਹ ਜਿਹੜਾ ਮਰਜ਼ੀ ਤੂੰ ਪ੍ਰੋਫੈਸ਼ਨ ਚੁਣ ਲਾ, ਤੇ ਉਹਦੇ ਵਿੱਚ ਆਪਾਂ ਨੂੰ ਰਹਿਣਾ ਪੈਣਾ। ਸੋ ਗੱਲ ਜਿਹੜੀ ਹੋਣੀ ਚਾਹੀਦੀ ਆ, ਉਹ ਡਿਸਪਲਿਨ ਤੇ ਹੋਣੀ ਚਾਹੀਦੀ ਆ, ਨਾ ਕਿ ਉਹਨੂੰ ਇਹ ਡਾਇਰੈਕਟ ਮੈਸੇਜ ਦਈਏ ਵੀ ਤੂੰ ਸੌਂ ਜਿਆ ਕਰ, ਤੇ ਕਿਉਂਕਿ ਉਹਨੇ ਇਸ ਗੱਲ ਨੂੰ ਮੰਨਣਾ ਨਹੀਂ, ਕਿਉਂਕਿ ਉਹਦੀ ਅਜੇ ਸਮਝ 'ਚ ਇਹ ਨਹੀਂ ਪੈ ਰਿਹਾ ਕਿ ਮੈਂ ਅਨੁਸ਼ਾਸਨ ਦੇ ਵਿੱਚ ਕਿਵੇਂ ਰਹਿਣਾ।
ਚੌਥਾ ਚੀਜ਼ ਹੈਗਾ ਕਿ ਆਪਣੇ ਘਰਾਂ ਦੇ ਵਿੱਚ ਅਗਰ ਆਪਾਂ ਆਪਣੇ ਬੱਚਿਆਂ ਨੂੰ ਆਪਣੀ ਗੱਲ ਸੁਣਾਉਣਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਘਰ ਦੇ ਵਿੱਚ ਪੜ੍ਹਨ ਦਾ ਮਾਹੌਲ ਕ੍ਰੀਏਟ ਕਰਨਾ ਪੈਣਾ। ਪੜ੍ਹਨ ਦੇ ਮਾਹੌਲ ਦਾ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਆ ਕਿ ਤੁਹਾਡੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਲਾਇਬ੍ਰੇਰੀ ਹੋਵੇ, ਤੁਸੀਂ ਵੀ ਬੈਠੋ, ਮਾਪੇ ਬੈਠਣ ਉੱਥੇ, ਫਿਰ ਬੱਚਾ ਤੁਹਾਨੂੰ ਦੇਖ ਕੇ ਉਹ ਵੀ ਕਹੂਗਾ, ਅੱਛਾ, ਮੰਮੀ ਡੈਡੀ ਪੜ੍ਹਦੇ ਆ, ਤਾਂ ਇਹਦਾ ਮਤਲਬ ਮੈਨੂੰ ਵੀ ਪੜ੍ਹਨਾ ਚਾਹੀਦਾ। ਔਰ ਉਹ ਹੌਲੀ ਹੌਲੀ ਕਰਕੇ ਘਰ ਦਾ ਜਿਹੜਾ ਇਨਵਾਇਰਨਮੈਂਟ ਆ, ਘਰ ਦਾ ਜਿਹੜਾ ਵਾਤਾਵਰਨ ਆ, ਉਹ ਕਿਤਾਬਾਂ ਕੰਨੀ ਨੂੰ ਅਤੇ ਜਿਹੜੀ ਮਤਲਬ ਕਿ ਜਿਹੜੀ ਸਿੱਖਿਆ, ਜਿਹੜਾ ਗਿਆਨ ਆ, ਜਿਹੜੀ ਉਹ ਜਾਗਰਤੀ ਆ, ਉਹ ਬੱਚੇ ਦੇ ਮਨ ਦੇ ਵਿੱਚ ਪੈਣੀ ਸ਼ੁਰੂ ਹੋ ਜਾਂਦੀ ਆ। ਅਤੇ ਹੁਣ ਜਿਹੜਾ ਬੱਚਾ ਉਹ ਆਪਣੇ ਆਪ ਨੂੰ ਪੜ੍ਹਾਈ ਦੇ ਮਾਹੌਲ ਕੰਨੀ ਲੱਗ ਜਾਂਦਾ ਅਤੇ ਉਹਦਾ ਮਾਹੌਲ ਇੰਟਰਨੈਟ ਅਤੇ ਟੀ ਵੀ ਤੋਂ ਘੱਟ ਜਾਂਦਾ। ਪੰਜਵੀਂ ਚੀਜ਼ ਹੈਗੀ ਕਿ ਕੀ ਆਪਾਂ ਸਾਰਾ ਦਿਨ ਹੀ ਆਪਣੇ ਘਰ 'ਚ ਟੀ ਵੀ ਚੱਲਦਾ? ਜਾਣੀ ਅਸੀਂ ਸਵੇਰ ਤੋਂ ਗੁਰਬਾਣੀ ਲਾ ਦਿੰਦੇ ਹਾਂ ਅਤੇ ਸ਼ਾਮ ਤੱਕ ਉਹ ਚੱਲੀ ਤੁਰਿਆ ਜਾਂਦਾ ਅਤੇ ਉਹਦੇ ਨਾਲ ਘਰ ਦੇ ਵਿੱਚ ਸ਼ਾਂਤ ਵਾਤਾਵਰਨ ਨਹੀਂ ਹੋ ਰਿਹਾ। ਸੋ ਅਗਰ ਆਪਾਂ ਸ਼ਾਂਤ ਵਾਤਾਵਰਨ ਨਹੀਂ ਹੋਊਗਾ, ਤਾਂ ਕੀ ਆਪਾਂ ਆਪਣੇ ਬੱਚਿਆਂ ਨੂੰ ਹੋਰ ਚੀਜ਼ਾਂ ਬਾਰੇ ਚਿੰਤਕ ਬਣਾ ਸਕਦੇ ਹਾਂ? ਬਈ ਕੈਨੇਡਾ ਦੇ ਵਿੱਚ ਤੂੰ ਕੀ ਕਰਨ ਆਇਆ, ਤੈਨੂੰ ਕਿਉਂ ਜਾਣਾ ਚਾਹੀਦਾ ਗੁਰਦੁਆਰਾ ਸਾਹਿਬ 'ਚ, ਤੈਨੂੰ ਰਾਤ ਨੂੰ ਅਰਦਾਸ ਕਿਉਂ ਕਰਨੀ ਚਾਹੀਦੀ ਆ, ਤੈਨੂੰ ਸੇਵਾ ਕਿਉਂ ਕਰਨੀ ਚਾਹੀਦੀ ਆ, ਆਪਾਂ ਲੰਗਰ ਕਿਉਂ ਵਰਤਾਨੇ ਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਚਿੰਤਨ ਦੇ ਵਿੱਚ ਜਦ ਤੱਕ ਬੱਚੇ ਦੇ ਨਹੀਂ ਆਉਂਦੀਆਂ, ਉਦੋਂ ਤੱਕ ਉਹਦੀ ਜ਼ਿੰਦਗੀ ਦਾ ਨਾਲ ਜੁੜਦਾ ਨਹੀਂ ਉਹ। ਸੋ ਉਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਇਹ ਦੇਖਣਾ ਚਾਹੀਦਾ ਵੀ ਕੋਈ ਐਸਾ ਟਾਈਮ ਵੀ ਆਪਣੇ ਘਰ ਦੇ ਵਿੱਚ ਆ ਜਿੱਥੇ ਚੁੱਪ ਕਰਕੇ ਬੱਚਾ ਬੈਠ ਕੇ ਥੋੜ੍ਹਾ ਜਿਹਾ ਚਿੰਤਨ ਕਰ ਸਕਦਾ। ਅਤੇ ਫਾਈਨਲੀ ਇਹ ਹੈਗੀ ਆ ਕਿ ਆਪਾਂ ਬੱਚੇ ਦੇ ਉੱਤੇ ਕਿੰਨੀ ਕੁ ਜ਼ਿੰਮੇਵਾਰੀ ਸੌਂਪ ਸਕਦੇ ਹਾਂ। ਬੱਚੇ ਦੀ ਉਮਰ ਦਾ ਕੋਈ ਇਲਾਜ, ਕੋਈ ਇਹਦੇ ਨਾਲ ਲੈਣ ਦੇਣ ਨਹੀਂ। ਦੋ ਸਾਲ ਦੇ ਬੱਚੇ 'ਤੇ ਵੀ ਆਪਾਂ ਜ਼ਿੰਮੇਵਾਰੀ ਪਾ ਸਕਦੇ ਹਾਂ ਅਤੇ ਅਠਾਰਾਂ ਸਾਲ ਦੇ ਬੱਚੇ 'ਤੇ ਵੀ ਜ਼ਿੰਮੇਵਾਰੀ ਪਾ ਸਕਦੇ ਹਾਂ। ਸੋ ਕਿਹੜੀਆਂ ਕਿਹੜੀਆਂ ਜ਼ਿੰਮੇਵਾਰੀਆਂ ਕਿ ਆਪਾਂ ਨੂੰ ਬੱਚੇ ਨੂੰ ਯਾਦ ਨਾ ਕਰਾਉਣਾ ਪਵੇ ਵੀ ਤੇਰਾ ਹੋਮਵਰਕ ਆ, ਆਪਾਂ ਨੂੰ ਬੱਚੇ ਨੂੰ ਯਾਦ ਨਾ ਕਰਾਉਣਾ ਪਵੇ ਵੀ ਟਾਈਮ ਸਿਰ ਸੌਂ ਜਾ, ਆਪਾਂ ਨੂੰ ਬੱਚੇ ਨੂੰ ਯਾਦ ਨਾ ਕਰਾਉਣਾ ਪਵੇ ਸੌਣ ਤੋਂ ਪਹਿਲਾਂ ਅਰਦਾਸ ਕਰ ਲਿਆ ਕਰ, ਆਪਾਂ ਨੂੰ ਇਹ ਯਾਦ ਨਾ ਕਰਾਉਣਾ ਪਵੇ ਵੀ ਹਰ ਇੱਕ ਸੰਡੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਅਤੇ ਲੰਗਰ ਦੇ ਵਿੱਚ ਆਪਾਂ ਨੇ ਸੇਵਾ ਕਰਨੀ ਆ। ਇਹ ਜਿਹੜੀਆਂ ਉਹਦੀਆਂ ਖੁਦ ਸਵੈ ਜ਼ਿੰਮੇਵਾਰੀਆਂ, ਇਹ ਉਹਦੇ ਅੰਦਰ ਅੰਦਰ ਆਤਮਾ ਤੱਕ ਧੱਸ ਜਾਣੀਆਂ ਚਾਹੀਦੀਆਂ। ਜੇ ਉਹ ਨਹੀਂ ਹੋਈਆਂ, ਫਿਰ ਤੁਸੀਂ ਹਰ ਵਾਰ ਥੱਕ ਜਿਆ ਕਰੋਗੇ ਉਹਨੂੰ ਯਾਦ ਕਰਾਉਂਦੇ ਵੀ ਬਸ ਕਰ ਪੁੱਤ, ਹੁਣ ਬਹੁਤ ਹੋ ਗਿਆ ਤੇਰਾ ਟਾਈਮ ਅਤੇ ਤੂੰ ਹੁਣ ਬਾਹਲਾ ਨਾ ਆਪਣਾ ਟੈਲੀਵਿਜ਼ਨ ਦੇਖ, ਹੁਣ ਤੂੰ ਥੋੜ੍ਹਾ ਜਿਹਾ ਹੋਮਵਰਕ ਕਰ ਲਾ, ਹੁਣ ਤੂੰ ਉੱਠ ਕੇ ਨਹਾ ਲਾ, ਹੁਣ ਤੂੰ ਦੇਖ ਤੂੰ ਅੱਜ ਤੂੰ ਹਜੇ ਤੱਕ ਗਿਆਰਾਂ ਵੱਜ ਗਏ ਆ, ਤੂੰ ਬ੍ਰੈਕਫਾਸਟ ਹੀ ਨਹੀਂ ਕੀਤਾ। ਇਹ ਜਿਹੜੀਆਂ ਸਾਰੇ ਰਿਮਾਈਂਡਰਸ ਆਪਾਂ ਕਰਦੇ ਹਾਂ ਅਤੇ ਆਪਾਂ ਬੱਚੇ ਤੋਂ ਜ਼ਿੰਮੇਵਾਰੀ ਲੈ ਕੇ ਆਪਣੇ ਸਿਰ ਲੈ ਲੈਂਦੇ ਹਾਂ। ਹੁਣ ਬੱਚਾ ਬੇਫਿਕਰ ਹੋ ਜਾਂਦਾ ਅਤੇ ਉਹ ਚੁੱਪ ਕਰਕੇ ਆਪਣਾ ਬੈਠਾ ਸੈੱਲ ਫੋਨ 'ਤੇ ਆਪਣਾ ਸੋਸ਼ਲ ਮੀਡੀਆ ਦੇਖਦਾ ਰਹਿੰਦਾ।
ਹੁਣ ਇਹਨੂੰ ਠੀਕ ਕਿਵੇਂ ਕਰਨਾ, ਉਹਦਾ ਹੁਣ ਆਪਣੇ ਕੋਲੇ ਇਸ ਵਕਤ ਵਕਤ ਨਹੀਂ ਗਾ, ਕਿਉਂਕਿ ਮੈਂ ਟਾਈਮ ਦਾ ਪਾਬੰਦ ਹਾਂ। ਸੋ ਮੈਂ ਸਿਰਫ ਪੰਜ ਚੀਜ਼ਾਂ ਕਰਦਾ ਇਹਦੇ ਬਾਰੇ। ਆਪਣੇ ਜਿਹੜਾ ਅੱਜ ਤਿੰਨ ਵਜੇ ਤੋਂ ਪੰਜ ਵਜੇ ਸੈਮੀਨਾਰ ਹੁੰਦਾ, ਉਹਦੇ 'ਚ ਮੈਂ ਥੋੜ੍ਹਾ ਜਿਹਾ ਡਿਟੇਲ 'ਚ ਦੱਸ ਦੂੰ। ਇੱਕ ਤਾਂ ਆਪਾਂ ਨੂੰ ਆਪਣੇ ਬਾਰੇ ਪਤਾ ਹੋਣਾ ਚਾਹੀਦਾ ਵੀ ਮੈਂ ਕੀ ਹਾਂ, ਮੇਰੀਆਂ ਕਿਹੜੀਆਂ ਅੱਛਾਈਆਂ ਅਤੇ ਕਿਹੜੀਆਂ ਕਮਜ਼ੋਰੀਆਂ, ਅਤੇ ਜੇ ਮੈਨੂੰ ਪਤਾ ਵੀ ਮੇਰੀ ਆਹ ਕਮਜ਼ੋਰੀ ਆ ਤਾਂ ਮੈਂ ਉਹਨੂੰ ਕਦੋਂ ਦੂਰ ਕਰਨਾ। ਕੀ ਮੈਂ ਦਸੰਬਰ ਇਕੱਤੀ ਵੀਹ ਸੌ ਚੌਵੀ ਤੱਕ ਆਪਣੀਆਂ ਕਮਜ਼ੋਰੀਆਂ ਦੂਰ ਕਰ ਸਕਦਾ? ਕੀ ਮੈਂ ਲਿਖਿਆ? ਕੀ ਮੈਂ ਕੋਈ ਪਲਾਨ ਬਣਾਈ ਆ? ਇਹ ਪਹਿਲੀ ਚੀਜ਼ ਆਉਂਦੀ ਆ। ਦੂਜੀ ਚੀਜ਼ ਆਉਂਦੀ ਆ ਕਿ ਅੱਜ ਕੱਲ੍ਹ ਜਿਹੜੀ ਜਿਹੜੀ ਸੁਸਾਇਟੀ ਆ, ਜਿਹੜੀ ਜਿਹੜੀ ਜਿਸ ਜਿਸ ਹਿਸਾਬ ਨਾਲ ਦੁਨੀਆ ਤਰੱਕੀ ਤੇ ਕਰ ਰਹੀ ਆ, ਉਹਦੇ ਨਾਲ ਆਪਣੀ ਦਇਆ ਘਟਦੀ ਜਾਂਦੀ ਆ। ਸੋ ਜਿਹੜੀ ਐਮਪਥੀ ਆ ਵੀ ਕਿਸੇ ਬੰਦੇ ਨੂੰ ਕਿਹੋ ਜਿਹਾ ਦਰਦ ਹੁੰਦਾ ਔਰ ਮੈਂ ਕਿਸ ਤਰ੍ਹਾਂ ਦੇ ਸ਼ਬਦਾਂ ਦੀ ਚੋਣ ਕਰਦਾ, ਕੀ ਮੇਰੇ ਮਾਪਿਆਂ ਨੂੰ ਉਹ ਸ਼ਬਦ ਚੁੱਭਦੇ ਆ ਕਿ ਨਹੀਂ, ਉਹਦਾ ਜਿਹੜੀ ਐਮਪਥੀ ਆ ਉਹ ਘਟ ਗਈ ਅੱਜ ਦੇ ਜ਼ਮਾਨੇ 'ਚ। ਸੋ ਉਹ ਐਮਪਥੀ ਨੂੰ ਆਪਾਂ ਬਰਕਰਾਰ ਰੱਖਣ ਵਾਸਤੇ ਸਰਟਨ ਐਕਸਰਸਾਈਜ਼ਾਂ ਕਰਨੀਆਂ। ਤੀਜਾ ਚੀਜ਼ ਹੈਗੀ ਆ ਕਿ ਜੇ ਬੱਚਾ ਇਹ ਕਹਿ ਦੇਵੇ ਤੁਹਾਨੂੰ ਕਿ ਮੇਰਾ ਤਾਂ ਪੜ੍ਹਨ ਨੂੰ ਜੀਅ ਨਹੀਂ ਕਰਦਾ, ਮੈਂ ਪੜ੍ਹ ਕੇ ਕਰਨਾ ਹੀ ਕੀ ਆ, ਮੈਂ ਤਾਂ ਯੂਟਿਊਬ 'ਤੇ ਰੀਲਾਂ ਬਣਾ ਕੇ ਪੈਸੇ ਕਮਾ ਲੂੰਗਾ, ਹੁਣ ਤੁਸੀਂ ਕੀ ਕਰੋਗੇ? ਹੁਣ ਤੁਸੀਂ ਚਿੰਤਤ ਹੋਵੋਗੇ, ਤੁਹਾਨੂੰ ਫਿਕਰ ਲੱਗ ਜੂਗਾ ਵੀ ਯਾਰ ਅਸੀਂ ਕੈਨੇਡਾ 'ਚ ਆਏ ਸੀ, ਅਸੀਂ ਚਾਹੁੰਦੇ ਹਾਂ ਵੀ ਐਟਲੀਸਟ ਇੱਕ ਡਿਗਰੀ ਤਾਂ ਕਰ ਲਏ, ਜੇ ਇਹਦੀਆਂ ਰੀਲਾਂ ਨਾ ਚੱਲੀਆਂ ਘੱਟੋ ਘੱਟ ਕਿਤੇ ਕੰਮ ਤਾਂ ਕਰ ਲੂ। ਉਹ ਕਹਿੰਦਾ ਮੈਂ ਨਹੀਂ ਪੜ੍ਹਨਾ, ਮੈਨੂੰ ਪਤਾ ਮੈਂ ਰੀਲਾਂ ਬਣਾ ਕੇ ਪੈਸੇ ਕਮਾ ਲੂੰ। ਆਹ ਜਿਹੜੀ ਮੋਟੀਵੇਸ਼ਨ ਆ ਕਿ ਮੈਨੂੰ ਪੜ੍ਹਨਾ ਚਾਹੀਦਾ, ਮੈਨੂੰ ਚਿੰਤਕ ਹੋਣਾ ਚਾਹੀਦਾ, ਮੈਨੂੰ ਮਤਲਬ ਕਿ ਸਵੈ ਪੜਚੋਲ ਕਰਨ ਦੀ ਮੁਹਾਰਤ ਹਾਸਲ ਹੋਣੀ ਚਾਹੀਦੀ ਆ, ਇਹਦੇ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਦਿੰਦੇ ਹਾਂ। ਜਿਹੜੀ ਚੌਥੀ ਚੀਜ਼ ਹੈਗੀ ਆ ਉਹ ਹੈਗਾ ਗੁੱਸੇ ਨੂੰ ਕੰਟਰੋਲ ਕਰਨਾ। ਜਿਹੜੀਆਂ ਭਾਵਨਾਵਾਂ ਆਪਣੇ 'ਚ ਉੱਠਦੀਆਂ, ਉਹ ਭਾਵਨਾਵਾਂ ਦੀ ਸਹੀ ਪਹਿਚਾਣ ਕਰਨੀ ਇੱਕ ਮਨੁੱਖ ਦਾ ਫਰਜ਼ ਆ। ਕਿ ਆਪਾਂ ਆਪਣੇ ਬੱਚੇ ਨੂੰ ਸਿਖਾਇਆ ਕਿ ਉਹ ਜਿੱਦ ਨਾ ਕਰੇ। ਹੁਣ ਜਿੱਦ ਪੈਦਾ ਹੁੰਦੀ ਆ, ਉਹ ਆਪਾਂ ਨੂੰ ਨਹੀਂ ਪਤਾ ਵੀ ਉਹ ਜਿੱਦ ਕਿਵੇਂ ਬੱਚੇ 'ਚ ਪੈਦਾ ਹੋ ਜਾਂਦੀ ਆ, ਅਤੇ ਜੇ ਜਿੱਦ ਪਹਿਲੇ ਛੇ ਸਾਲਾਂ 'ਚ ਤੋੜੀ ਨਾ ਜਾਵੇ ਤਾਂ ਉਹ ਬੱਚਾ ਸਾਰੀ ਉਮਰ ਵੱਡਾ ਹੋ ਕੇ ਜਿੱਦੀ ਹੁੰਦਾ ਅਤੇ ਉਹ ਆਪਣਾ ਨੁਕਸਾਨ ਆਪੇ ਕਰਦਾ। ਅਤੇ ਫਾਈਨਲੀ ਪੰਜਵੀਂ ਚੀਜ਼ ਹੈਗੀ ਆ ਕਿ ਸਾਡੇ ਕੋਲ ਕਿਹੜੀਆਂ ਮੁਹਾਰਤਾਂ ਜਿਹਦੇ ਨਾਲ ਅਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਬੱਚੇ ਨੂੰ ਚੰਗੇ ਪੈਰੀਂ ਖੜ੍ਹੇ ਕਰ ਸਕਦੇ ਹਾਂ। ਸੋ ਇਹ ਕੁਛ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਸੀਗਾ ਅਤੇ ਮੈਂ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦਾ ਕਿ ਉਹਨਾਂ ਨੇ ਮੈਨੂੰ ਦਸ ਮਿੰਟ ਦਿੱਤੇ ਆ, ਤਾਂ ਮੈਂ ਆਪਣੇ ਉਸ ਟਾਈਮ ਦੇ ਵਿੱਚ ਮੈਂ ਜਿੰਨੇ ਵੀ ਥੋੜ੍ਹੇ ਬਹੁਤੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕਿਆ। ਤੁਸੀਂ ਬੜੇ ਪਿਆਰ ਨਾਲ ਮੈਨੂੰ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੇਜਮੈਂਟ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।